ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਪਹੁੰਚੇ ਹਾਂ ਦੀਨਾ ਕਾਂਗੜ, ਜਿੱਥੇ ਸ਼੍ਰੋਮਣੀਅਕਾਲੀਦਲਅੰਮ੍ਰਿਤਸਰ ਦੀ ਅੱਜ ਕਾਨਫਰੰਸ ਸੀ, ਸਮਾਗਮ ਸੀ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵਾਂ ਸ਼ਹੀਦੀ ਗੁਰਪੁਰਬ ਨੂੰ ਸਮਰਪਿਤ ਇਹ ਅੱਜ ਸਮਾਗਮ ਸੀ। ਉਸ ਸੰਬੰਧ ਵਿੱਚ ਸਾਡੇ ਕੋਲੇ ਸੀਨੀਅਰ ਨੇਤਾ ਸਰਦਾਰ ਹਰਜਿੰਦਰ ਸਿੰਘ ਜੀ ਜੱਖੂ ਸਾਹਿਬ ਖੜੇ ਨੇ। ਅਸੀਂ ਅੱਜ ਇਹਨਾਂ ਦੇ ਸਮਾਗਮ, ਅੱਜ ਸਮਾਗਮ ਹੋਇਆ, ਇਸ ਬਾਰੇ ਇਹਨਾਂ ਨਾਲ ਤੋਂ ਜਾਣਕਾਰੀ ਲਵਾਂਗੇ ਵੀ ਇਹ ਕੀ ਕਾਰਨ ਸੀ ਜਾਂ ਇੱਥੇ ਕਿਉਂ ਰੱਖਿਆ ਗਿਆ ਤੇ ਅਗਲਾ ਸੰਦੇਸ਼ ਜਿਹੜਾ ਪਾਰਟੀ ਦਾ ਹੈਗਾ, ਸਰਕਾਰ ਪ੍ਰਤੀ ਕੀ ਰਵੱਈਆ ਹੈ ਜਾਂ ਮੌਜੂਦਾ ਕਰੰਟ ਇਸ਼ੂਆਂ ਤੇ ਕੀ ਹੈ, ਉਸ ਬਾਰੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ ਜੱਖੂ ਸਾਹਿਬ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੁਸੀਂ ਇਹ ਸਮਾਗਮ ਲਈ ਇਹ ਜਗ੍ਹਾ ਹੀ ਕਿਉਂ ਚੁਣੀ?
ਅੱਜ ਦਾ ਇਹ ਸਮਾਗਮ 350ਵਾਂ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ। ਇਸ ਸਮਾਗਮ ਦੇ ਵਿੱਚ, ਧਾਰਮਿਕ ਇਕੱਠ ਦੇ ਵਿੱਚ ਸੰਗਤ ਉਹਨਾਂ ਦੀ ਸ਼ਹੀਦੀ ਤੇ ਸਿੱਖ ਸ਼ਹਾਦਤਾਂ ਜਿੰਨੀਆਂ ਵੀ ਹੋਈਆਂ, ਉਹਨਾਂ ਦੇ ਨਾਲ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਤੇ ਹੋਰ ਜਿੰਨੇ ਸਿੱਖ ਸ਼ਹੀਦ ਆ, ਸਾਰਿਆਂ ਨੂੰ ਨਤਮਸਤਕ ਹੋਣ ਦੇ ਲਈ ਆਏ ਆ। ਹੁਣ ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਨੇ ਇਹੀ ਇੱਥੋਂ ਦਾ ਕਿਉਂ ਫੈਸਲਾ ਕੀਤਾ? ਇਹ ਉਹ ਧਰਤੀ ਹੈ, ਇਹ ਬਹੁਤ ਪਵਿੱਤਰ ਧਰਤੀ ਦੀਨਾ ਸਾਹਿਬ, ਦੀਨਾ ਕਾਂਗੜ ਵੀ ਬੋਲਦੇ ਆ, ਜਿੱਥੇ ਲੋਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਬਣਿਆ ਆ। ਜਦੋਂ ਉਹ ਚਮਕੌਰ ਦੀ ਗੜ੍ਹੀ ਛੱਡੀ, ਮਾਛੀਵਾੜੇ ਤੋਂ ਹੁੰਦੇ ਹੋਏ, ਰਾਏਕੋਟ ਤੋਂ ਹੁੰਦੇ ਹੋਏ ਇੱਥੇ ਠਹਿਰੇ, ਤਾਂ ਆ ਕੇ ਜਦੋਂ ਮਾਤਾ ਜੀ ਦਾ ਸ਼ਹੀਦੀ ਹੋ ਗਈ, ਬੱਚਿਆਂ ਦੀ ਸ਼ਹੀਦੀ ਹੋਈ, ਸਾਰਾ ਪਰਿਵਾਰ ਜਗਿਆ, ਸਿੱਖ ਸ਼ਹੀਦ ਹੋਏ ਨੇ ਜਿਹੜੇ ਲੜਨ ਵਾਲੇ ਸੀ। ਜਦੋਂ ਕੁਝ ਵੀ ਨਹੀਂ ਬਚਿਆ ਤਾਂ ਗੁਰੂ ਜੀ ਇੱਥੇ ਆ ਕੇ ਬੈਠੇ। ਉਹਨਾਂ ਨੇ ਜ਼ਫਰਨਾਮਾ ਲਿਖਿਆ, ਜਿੱਤ ਦਾ ਸੰਦੇਸ਼। ਔਰ ਇਹ ਗੱਲ ਔਰੰਗਜ਼ੇਬ ਨੂੰ ਕਹੀ ਕਿ ਤੂੰ ਹਾਰ ਗਿਆ, ਜਿੱਤ ਤਾਂ ਮੇਰੀ ਹੋਈ ਹੈ। ਤੂੰ ਕੁਰਾਨ ਦੀਆਂ ਸੌਹਾਂ ਖਾ ਕੇ ਕਿ ਤੁਸੀਂ ਗੁਰੂ ਮਹਾਰਾਜ ਜੀ ਇੱਥੋਂ ਨਿਕਲੋ, ਚਮਕੌਰ ਦੀ ਗੜ੍ਹੀ ਛੱਡੋ, ਤੁਹਾਡਾ ਪਿੱਛਾ ਨਹੀਂ ਕੀਤਾ ਜਾਊਗਾ, ਫੌਜਾਂ ਤੁਹਾਡਾ ਪਿੱਛਾ ਨਹੀਂ ਕਰਨਗੀਆਂ, ਤੁਹਾਡਾ ਲੜਾਈ ਨਹੀਂ ਕਰਨਗੀਆਂ, ਤੁਸੀਂ ਇੱਥੋਂ ਨਿਕਲੋ, ਮੈਂ ਧਰਮ ਦੀ ਸਹੁੰ ਖਾ ਕੇ ਕਹਿੰਦਾ ਆ। ਉਹ ਧਰਮ ਤੋਂ ਥਿੜਕ ਗਿਆ ਤੇ ਜਦੋਂ ਔਰੰਗਜ਼ੇਬ ਦੀ ਬੇਟੀ ਨੇ ਉਹਨਾਂ ਨੂੰ ਜ਼ਫਰਨਾਮਾ ਪੜ੍ਹ ਕੇ ਸੁਣਾਇਆ ਤਾਂ ਔਰੰਗਜ਼ੇਬ ਦੇ ਸਵਾਸ ਛੱਡ ਗਿਆ ਸੀ। ਇਹ ਉਹ ਪਵਿੱਤਰ ਧਰਤੀ ਆ ਜਿੱਥੇ ਸਾਰਾ ਕੁਝ ਗਵਾਉਣ ਤੋਂ ਬਾਅਦ ਗੁਰੂ ਮਹਾਰਾਜ ਚੜ੍ਹਦੀ ਕਲਾ ਦੇ ਵਿੱਚ ਰਹਿ ਕੇ ਵੀ ਜਿੱਤ ਦਾ ਬਿਗਲ ਵਜਾਉਂਦੇ।
ਨਹੀਂ, ਇੱਕ ਹੋਰ
ਖਾਲਸੇ ਲਈ ਬਹੁਤ ਵੱਡਾ ਸੁਨੇਹਾ ਇਹ ਧਰਤੀ ਦਿੰਦੀ ਹੈ ਤੇ ਅਸੀਂ ਇਸੇ ਜਗ੍ਹਾ ਨੂੰ ਚੁਣਿਆ। ਤੇ ਗੁਰੂ ਤੇਗ ਬਹਾਦਰ ਜੀ ਨੇ ਜਦੋਂ ਹਿੰਦੂਆਂ ਤੇ ਅਤਿਆਚਾਰ ਮੁਗਲ ਕਰਦੇ ਸੀ, ਔਰੰਗਜ਼ੇਬ ਕਰਦਾ ਸੀ, ਜਦੋਂ ਪਿੱਟਦੇ ਆਏ ਗੁਰੂ ਤੇਗ ਬਹਾਦਰ ਜੀ ਕੋਲ ਕਿ ਸਾਡਾ ਧਰਮ ਖਤਰੇ ਦੇ ਵਿੱਚ ਆ, ਤੁਸੀਂ ਸਾਡੀ ਮਦਦ ਕਰੋ, ਤੁਸੀਂ ਸਾਨੂੰ ਬਚਾ ਸਕਦੇ ਹੋ, ਤਾਂ ਉਹਨਾਂ ਦੇ ਧਰਮ ਬਚਾਉਣ ਲਈ ਨਹੀਂ, ਜਿਹਨੂੰ ਹਿੰਦ ਦੀ ਚਾਦਰ ਕਹਿੰਦੇ ਆ, ਗੁਰੂ ਮਹਾਰਾਜ ਨੇ ਸੰਦੇਸ਼ ਦਿੱਤਾ ਕਿ ਜਿਹੜਾ ਵੀ ਜ਼ੁਲਮ ਸਹਿ ਰਿਹਾ ਆ, ਜਿਨ੍ਹਾਂ ਤੇ ਜ਼ੁਲਮ ਹੋ ਰਿਹਾ, ਉਹ ਕੋਈ ਵੀ ਹੋਵੇ, ਗੁਰੂ ਦਾ ਸਿੱਖ ਉਹੀ ਆ ਜਿਹੜਾ ਜ਼ੁਲਮ ਕਰਨ ਵਾਲੇ ਦੇ ਖਿਲਾਫ ਖੜਦਾ ਆ, ਮਜਲੂਮਾਂ ਦੇ ਹੱਕ 'ਚ ਖੜਦਾ ਆ।
ਨਹੀਂ ਜੱਖੂ ਸਾਹਿਬ, ਇੱਕ ਹੋਰ ਗੱਲ ਆ ਜਿੱਥੇ ਸਾਡੀ ਸਿੱਖ ਕੌਮ ਤਲਵਾਰਾਂ ਨਾਲ, ਨੇਜਿਆਂ ਨਾਲ ਜਾਂ ਹੋਰ ਜਿਹੜੇ ਉਸ ਸਮੇਂ ਦੇ ਹਥਿਆਰ ਸੀ ਉਹਨਾਂ ਨਾਲ ਲੜਦੀ ਰਹੀ, ਇੱਥੇ ਆ ਕੇ ਗੁਰੂ ਸਾਹਿਬ ਨੇ ਇਹ ਵੀ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜਾ ਬੌਧਿਕ ਗਿਆਨ ਹੈ ਤੇ ਕਲਮ ਦੀ ਤਾਕਤ ਵੀ ਮਹੱਤਵਪੂਰਨ ਹੈ।
ਜੀ, ਹਾਂ ਬਿਲਕੁਲ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਇਹਦੇ ਬਾਰੇ
ਤੁਸੀਂ ਦੇਖੋ, ਗੱਲਾਂ ਦੋ ਹੀ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਜਫਰਨਾਮਾ ਲਿਖਿਆ ਤੇ ਉਹਨਾਂ ਨੇ ਸਿੰਘਾਂ ਨੂੰ ਪੁੱਛਿਆ ਕਿ ਆਪਾਂ ਤਲਵਾਰ ਦੀ ਜੰਗ ਲੜਨੀ ਆ ਕਿ ਕਲਮ ਦੀ ਲੜਨੀ ਆ?
ਇਹ ਬੌਧਿਕ ਗਿਆਨ ਸੀ,
ਇਹ ਬੌਧਿਕ ਗਿਆਨ ਸੀ। ਮੰਨ ਲਓ ਤੁਸੀਂ ਦੇਖੋ ਕਿੱਡੀ ਵੱਡੀ ਗੱਲ, ਬਲ ਇਹ ਨਹੀਂ ਕਿ ਇਕੱਲੇ ਜਿਵੇਂ ਕਹਿ ਦਿੰਦੇ ਆ ਗੁਰੂ ਸਾਹਿਬਾਨ ਨੇ ਸਿਰਫ ਲੜਨਾ ਹੀ ਸਿਖਾਇਆ, ਗੁਰੂ ਸਾਹਿਬਾਨ ਨੇ ਬੌਧਿਕ ਗਿਆਨ ਸਿੱਖ ਕੋਲ ਹੋਵੇ ਇਹਦੇ ਵੱਲ ਵੀ ਕੌਮ ਨੂੰ ਤੋਰਿਆ। ਇਹ ਵਾਕਈ ਤੁਹਾਡੀ ਗੱਲ ਸਹੀ ਹੈ।
ਜੇ ਇਹ ਬੌਧਿਕ ਗਿਆਨ ਸੀ ਤਾਂ ਜਿੱਥੇ ਉਹ ਗਿਆਨ ਸੁਣ ਕੇ ਅਮਲ ਆਇਆ, ਇਹਦਾ ਮਤਲਬ ਕਲਮ ਦੀ ਤਾਕਤ ਸੀ।
ਕਲਮ ਤੱਕ ਸੀ, ਬਿਲਕੁਲ ਕਲਮ ਤੱਕ ਸੀ। ਹੁਣ ਕੱਲ ਨੂੰ ਸਾਡਾ ਇੱਕ ਵਫਦ ਜਾਊਗਾ, ਰਾਸ਼ਟਰਪਤੀ ਨੂੰ ਦੇਵਾਂਗੇ, ਉਹ ਜਿਹੜਾ ਮੂਹਰੇ ਪਲੰਦਾ ਪਿਆ ਸੀ ਸਟੇਜ ਤੇ, ਰਾਸ਼ਟਰਪਤੀ ਨੂੰ, ਯੂਐਨਓ ਨੂੰ ਵੀ ਦੇਵਾਂਗੇ ਕਿ ਅਸੀਂ ਤਾਂ ਸਾਡੇ ਗੁਰੂ ਸਾਹਿਬਾਨ ਨੇ ਤਾਂ ਹਿੰਦੂਆਂ ਨੂੰ, ਪੂਰੀ ਸ੍ਰਿਸ਼ਟੀ ਨੂੰ ਦੀ ਚਾਦਰ ਬਣੇ ਨੇ ਬਚਾਉਣ ਲਈ, ਮਨੁੱਖੀ ਅਧਿਕਾਰਾਂ ਦੀ ਵੱਡੀ ਗੱਲ ਕੀਤੀ, ਉਹਦੇ ਲਈ ਕੁਰਬਾਨ ਹੋ ਗਏ। ਪਰ ਸਿੱਖਾਂ ਨਾਲ 47 ਤੋਂ ਵੱਧ ਅੱਜ ਤੱਕ ਜਿਹੜੇ ਜ਼ੁਲਮ ਹੋਏ ਨੇ ਪੰਜਾਬ ਦੇ ਵਿੱਚ ਇੱਥੇ, ਉਹਨਾਂ ਸਾਰਿਆਂ ਦੀ ਦਾਸਤਾਨ ਹੈ।
ਇੱਕ ਜੱਖੂ ਸਾਹਿਬ ਹੋਰ ਗੱਲ, ਵੈਸੇ ਇਹ ਗੱਲ ਕਰਨੀ ਨਹੀਂ ਚਾਹੀਦੀ, ਅੱਜ ਦਾ ਸਮਾਗਮ ਬਹੁਤ ਮਹੱਤਵਪੂਰਨ ਸੀ, ਬਹੁਤ ਵੱਡੀ ਪੱਧਰ ਤੇ ਇਕੱਠ ਸੀ, ਪਰ ਕਿਤੇ ਨਾ ਕਿਤੇ ਸਿੱਖ ਇਹ ਮਹਿਸੂਸ ਕਰਦੇ ਆ ਵੀ ਸਾਡੇ ਨਾਲ ਧੱਕਾ ਹੋ ਰਿਹਾ, ਸਾਨੂੰ ਦਬਾਇਆ ਜਾ ਰਿਹਾ।
ਉਹ ਦੇਣੀ ਕੱਲ੍ਹ ਨੂੰ।
ਪਰ ਕਿਤੇ ਨਾ ਕਿਤੇ ਇਹਨਾਂ ਸਿੱਖਾਂ ਕੁਛ ਜਿਹੜੇ ਪੇਂਡੂ ਧਨਾੜ ਜਿਹੜੇ ਇਸ ਤਰ੍ਹਾਂ ਦੇ ਆ, ਉਹਨਾਂ ਨੂੰ ਵੀ ਕਿਰਤੀਆਂ ਨੂੰ ਦਬਾਉਂਦੇ ਆ। ਇਹਦੇ ਬਾਰੇ ਤੁਹਾਡਾ ਕੀ ਖਿਆਲ?
ਤੁਸੀਂ ਬੜਾ ਕੁਐਸਚਨ ਜ਼ਬਰਦਸਤ ਕੀਤਾ। ਹੁਣ ਇਹ ਗੱਲ ਇੱਥੇ ਗੁਰੂ ਤੇਗ ਬਹਾਦਰ ਜੀ ਤਾਂ ਮਜਲੂਮਾਂ ਲਈ ਖੜੇ ਆ। ਅੱਜ ਪੂਰੀ ਦੁਨੀਆ ਦੇ ਵਿੱਚ ਕਿਤੇ ਆਫਤ ਆਉਂਦੀ ਆ, ਸਿੱਖ ਉੱਥੇ ਜਾ ਖੜਦੇ ਆ, ਚਾਹੇ ਲੰਗਰਾਂ ਦੀ ਮਦਦ, ਚਾਹੇ ਟੈਂਟਾਂ ਦੀ ਮਦਦ, ਚਾਹੇ ਕੋਈ ਵੀ ਮਦਦ, ਕਿ ਉਹ ਮੁਸ਼ਕਲ ਦੇ ਵਿੱਚ ਆ, ਮੁਸੀਬਤ ਦੇ ਵਿੱਚ ਆ, ਉਹਨਾਂ ਨਾਲ ਖੜਦੇ ਆ ਸਿੱਖ। ਉਹ ਗੁਰੂ ਸਾਹਿਬ ਦਾ ਫਲਸਫਾ ਜਦ ਕਿ ਜ਼ੋਰ ਲੱਗਾ ਆ, ਇੱਕ ਧਿਰ ਇਹ ਰੌਲਾ ਪਾਉਂਦੀ ਆ ਕਿ ਲੰਗਰ ਜਿਹੜੇ ਆ ਇਹ ਬੰਦ ਕੀਤੇ ਜਾਣ, ਉਹ ਬੜਾ ਗਲਤ ਹੈ। ਜਿਹੜੇ ਉਹ ਪ੍ਰਚਾਰ ਕਰਦੇ ਲੰਗਰ ਬੰਦ ਕੀਤੇ, ਬੰਦ ਨਹੀਂ ਹੋਣੇ ਚਾਹੀਦੇ, ਉਹ ਬੜਾ ਗਲਤ ਹੈ। ਉਹ ਤਾਂ ਸਾਡੇ ਗੁਰੂ ਦੀ ਸਿੱਖਿਆ ਆ ਕਿ ਤੁਸੀਂ ਜਿਹੜਾ ਲੋੜਵੰਦ ਆ, ਮਜਲੂਮ ਨਾਲ ਖੜੋ। ਜਿਹੜੇ ਸਿੱਖ ਇਦਾਂ ਕਰ ਰਹੇ ਨੇ ਪਿੰਡਾਂ ਦੇ ਵਿੱਚ ਜਾਂ ਕਿਤੇ ਵੀ ਕਰਦੇ ਆ, ਜਿਹੜੇ ਵੀ ਕਰ ਰਹੇ ਆ, ਉਹ ਗੁਰੂ ਦੇ ਫਲਸਫੇ ਤੋਂ ਕੋਹਾਂ ਦੂਰ ਬੈਠੇ ਆ, ਕੋਹਾਂ ਦੂਰ ਬੈਠੇ ਆ।
ਪਕਵਾਨ ਠੀਕ ਨਹੀਂ, ਲੰਗਰ ਠੀਕ ਆ।
ਜਦ ਕਿ ਜੇ ਇਹ ਕਰਨ ਜਿਹੜੇ ਇਸ ਵੇਲੇ ਅਸੀਂ ਤਾਂ ਜਿਹੜਾ ਪੰਜਾਬ ਦਾ ਕੀ ਦੇਸ਼ ਦਾ ਦਲਿਤ ਹੈ, ਉਹ ਤਾਂ ਹਿੰਦੂਵਾਦ ਤੋਂ ਪੀੜਤ ਹੈ।
ਮੰਨ ਲਓ ਸਾਡੇ ਤੇ ਜ਼ੁਲਮ, ਇਹ ਕਹਿੰਦੇ ਸਿੱਖਾਂ ਤੇ ਜ਼ੁਲਮ ਸਰਕਾਰਾਂ ਕਰਦੀਆਂ, ਸਾਡੇ ਤੇ ਹਿੰਦੂ ਸਮਾਜ ਕਰਦਾ। ਹਿੰਦੂ ਸਮਾਜ, ਅਸੀਂ ਹਿੰਦੂ ਸਮਾਜ ਤੋਂ ਪੀੜਤ ਹਾਂ। ਤੇ ਜੇ ਹਿੰਦੂ ਸਮਾਜ ਕੀ ਆ, ਨਾ ਬਰਾਬਰਤਾ ਤੇ ਖੜਾ, ਤੇ ਜਿਹੜਾ ਬਰਾਬਰਤਾ ਜਿਹੜਾ ਥੰਮ ਆ ਸਿੱਖ ਧਰਮ ਦਾ, ਜੇ ਉਹਦੇ ਸਿੱਖ ਵੀ ਸਾਡੇ ਨਾਲ ਹਿੰਦੂਆਂ ਵਾਲਾ ਵਰਤਾਰਾ ਕਰਨਗੇ ਤਾਂ ਸਾਨੂੰ ਪੀੜ ਹੁੰਦੀ ਆ।
ਕਿਤੇ ਨਾ ਕਿਤੇ ਅੱਜ ਜਿਹੜੇ ਆ, ਅੱਜ ਕਰੰਟ ਇਸ਼ੂ ਉਹਦੇ ਕਿਰਤੀ ਵੀ ਮਹਿਸੂਸ ਕਰਦੇ ਆ ਨਾ ਵੀ ਸਾਡੇ ਨਾਲ ਧੱਕਾ ਜਿਹੜੇ ਪਿੰਡਾਂ ਦੇ ਜਿਹੜੇ ਹੈਗੇ ਆ, ਪਿੰਡਾਂ ਦੇ ਜਿਹੜੇ ਸਿੱਖ ਆਪਣੇ ਆਪ ਨੂੰ ਮੰਨਦੇ ਆ, ਉਹ ਕਰ ਰਹੇ ਆ।
ਬਹੁਤ ਮਾੜੀ ਗੱਲ ਉਹੀ ਗੱਲ ਨਾ, ਉਹ ਦਿਖਾਵੇ ਦੇ ਸਿੱਖ ਹੋ ਸਕਦੇ ਆ, ਗੁਰੂ ਦੇ ਫਲਸਫੇ 'ਚ ਪ੍ਰਣਾਏ ਹੋਏ ਸਿੱਖ ਨਹੀਂ ਹੋ ਸਕਦੇ। ਜਿਹੜਾ ਗੁਰੂ ਦੇ ਫਲਸਫੇ 'ਚ ਪ੍ਰਣਾਇਆ ਹੋਇਆ ਸਿੱਖ ਹੈ, ਉਹ ਮਜ਼ਲੂਮ ਨਾਲ ਧੱਕਾ ਨਹੀਂ। ਅਸੀਂ ਮਜ਼ਲੂਮ ਹੈ। ਜਿਹੜੇ ਗਰੀਬ ਲੋਕ ਨੇ, ਛੋਟੀਆਂ ਜਾਤਾਂ ਜਿਹਨੂੰ ਮਨੂ ਨੇ ਬਣਾਤਾ, ਅਸੀਂ ਤਾਂ ਮਨੂਵਾਦ ਤੋਂ ਪੀੜਤ ਹਾਂ। ਸਾਡੇ ਨਾਲ ਜਿਹੜਾ ਵੀ ਧੱਕਾ ਕਰਦਾ, ਉਹ ਮਨੂਵਾਦ ਦੀ ਮਦਦ ਤੇ ਆ। ਸਾਡੀ ਬੇਨਤੀ ਆ, ਤਦੇ ਤਾਂ ਅਸੀਂ ਲੇਖ ਕਰ ਰਹੇ ਹਾਂ। ਸਾਡੀ ਬੇਨਤੀ ਹੈ ਸਾਰੇ ਸਿੱਖਾਂ ਨੂੰ ਕਿ ਆਪਾਂ ਮਜ਼ਲੂਮਾਂ ਨਾਲ ਖੜੀਏ, ਜ਼ੁਲਮ ਕਰਨ ਵਾਲੇ ਦੇ ਖਿਲਾਫ ਉੱਠੀਏ। ਠੀਕ ਹੈ, ਸਿੱਖ ਕੌਮ ਤਾਂ ਹੁਣ ਮਹਿਸੂਸ ਕਰਦੀ ਆ, ਸਾਡੇ ਨਾਲ ਸਦੀਆਂ ਤੋਂ ਧੱਕਾ ਹੋਈ ਜਾਂਦਾ।
ਤੇ ਫਿਰ ਜਿਹੜਾ ਅੱਜ ਇਹ ਮਤੇ ਪਾਸ ਕੀਤੇ ਆ, ਉਹ ਕਿੱਥੇ ਕਿੱਥੇ ਦੇ ਰਹੇ ਉਹਨਾਂ ਦੀਆਂ ਕਾਪੀਆਂ?
ਯੂਐਨਓ ਦੇ, ਯੂਐਨਓ, ਰਾਸ਼ਟਰਪਤੀ ਨੂੰ ਦੇਵਾਂਗੇ।
ਭਾਰਤ ਸਰਕਾਰ ਦਾ ਰਾਸ਼ਟਰਪਤੀ।
ਹਾਂਜੀ, ਇੱਕ ਜਿਹੜਾ ਆ
ਪੰਜਾਬ ਸਰਕਾਰ,
ਪੰਜਾਬ ਸਰਕਾਰ ਨਾਲ ਗੱਲ ਕਰਦੇ ਹਾਂ।
ਸ਼੍ਰੋਮਣੀ ਕਮੇਟੀ।
ਮੈਂ ਦੱਸਦਾ ਉਹਨਾਂ ਨੂੰ ਕੀ ਦੇਣਾ। 1 ਦਸੰਬਰ ਤੋਂ 19 ਦਸੰਬਰ ਤੱਕ ਪਾਰਲੀਮੈਂਟ ਦਾ ਇਜਲਾਸ ਹੋ ਰਿਹਾ। ਸਾਨੂੰ ਕੰਸੋਲ ਮਿਲੀ, ਉਸ ਇਜਲਾਸ ਦੇ ਵਿੱਚ ਇਹ ਚੰਡੀਗੜ੍ਹ ਨੂੰ ਯੂਨੀਅਨ ਟੈਰੀਟਰੀ ਡਿਕਲੇਅਰ ਕਰਨ ਲੱਗਿਆ। ਉਹਦੇ ਵਿਰੋਧ ਦੇ ਵਿੱਚ ਰੋਸ ਵਜੋਂ ਅਸੀਂ ਫੈਸਲਾ ਲਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਮੈਮੋਰੈਂਡਮ ਦਈਏ ਵੀ ਭਾਈ ਆਲ ਪਾਰਟੀ ਮੀਟਿੰਗ ਬੁਲਾਓ, ਸਾਰਾ ਪੰਜਾਬ ਸੈਂਟਰ ਦੇ ਧੱਕੇ ਦੇ ਵਿਰੁੱਧ ਲੜੇ ਖੜੇ, ਤੁਸੀਂ ਅਗਵਾਈ ਕਰੋ, ਸਰਕਾਰ ਹੈ, ਅਸੀਂ ਤੁਹਾਡੀ ਮਦਦ ਕਰਾਂਗੇ ਪੰਜਾਬ ਦੇ ਭਲੇ ਲਈ। ਇੱਕ ਗੱਲ ਇਹ ਤਾਂ ਹੀ ਸ਼੍ਰੋਮਣੀ ਕਮੇਟੀ ਨੂੰ ਕਿ ਦੋ ਚੁਣੀਆਂ ਹੋਈਆਂ ਸੰਸਥਾਵਾਂ, ਇੱਕ ਸਰਕਾਰ, ਇੱਕ ਸ਼੍ਰੋਮਣੀ ਕਮੇਟੀ, ਉਹਦੇ ਪ੍ਰਧਾਨ ਨੂੰ ਕਿਹਾ ਵੀ ਤੁਸੀਂ ਇਸ ਲੜਾਈ ਦੇ ਵਿੱਚ ਆਓ, ਆਪਦੇ ਸਾਧਨ ਵਰਤੋ ਤਾਂ ਕਿ ਆਪਾਂ ਚੰਡੀਗੜ੍ਹ ਨੂੰ ਬਚਾ ਸਕੀਏ।
ਧੰਨਵਾਦ ਤੁਹਾਡਾ। ਇਹ ਸਨ ਹਰਜਿੰਦਰ ਸਿੰਘ ਜੱਖੂ ਜੀ, ਜਿਨ੍ਹਾਂ ਨੇ ਸਾਨੂੰ ਮੌਜੂਦਾ ਕਰੰਟ ਇਸ਼ੂ ਤੇ ਪਾਰਟੀ ਦੀਆਂ ਅਗਲੀਆਂ ਗਤੀਵਿਧੀਆਂ ਬਾਰੇ ਜਾਣਕਾਰੀ ਦਿੱਤੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਮੈਂ ਸਿੰਘ ਸਿੱਧੂ, ਧੰਨਵਾਦ ਜੀ।
ਨਾਨਕ।